ਆਪਸੀ ਸਾਂਝ ਟੀਵੀ ਚੈਨਲ ਉਪਰ ਖਬਰ ਚੱਲਨੇ ਕੰਨੇ ਤਾਉ ਦਿਖ ਸਕਦੇ ਹੋ ਕਿ ਦਰਸ਼ਕੋ ਜੰਮੂ ਕਸ਼ਮੀਰ ਪੁਲਿਸ ਮੌਕੇ ਦੀ ਪੁੱਜੀ ਚੁੱਕੀ ਦੀ ਹੈ ਦਰਸ਼ਕੋ ਜਿੰਨਾ ਕੁਛ ਸਮੇਂ ਪਹਿਲਾਂ ਸੇ ਤੁਹੀਂ ਖਬਰ ਦਸੀ ਕੀ ਇਸ ਸਕੂਟੀ ਜਿਹੜੀ ਰਤਨਾਲ ਗਰਾਹ ਵਿੱਚ ਲੱਗੀ ਦੀ ਤਿੰਨ ਦਿਨ ਦੀ ਮਰੈ ਕੋਈ ਲੈਣ ਨਹੀਂ ਆਇਆ ਮਰ ਤਾਉ ਦਿਖ ਸਕਦੇ ਹੋ ਕਿ ਇਸ ਟਾਈਮ ਜੰਮੂ ਕਸ਼ਮੀਰ ਪੁਲਿਸ ਮੌਕੇ ਦੀ ਪੁੱਜੀ ਚੁੱਕੀ ਦੀ ਹੈ ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾ ਤਾਉ ਦਿਖ ਸਕਦੇ ਵੀਡੀਓ ਕੀ ਜਿਆਦਾ ਤੋਂ ਜਿਆਦਾ ਸ਼ੇਅਰ ਕਰਿਓ ਦਰਸ਼ਕੋ ਜਿੰਨਾ ਕੁਛ ਦਿਨ ਪਹਿਲਾਂ ਸੇ ਤੁਹੀਂ ਖਬਰ ਦਸੀ ਸੀ ਆਪਸੀ ਸਾਂਝ ਟੀਵੀ ਮਾਧਿਅਮ ਕਰਨੇ ਕੇ ਸਕੂਟੀ ਜਿਹੜੀ 3 ਦਿਨ ਦੀ ਇੱਥੇ ਲੱਗੀ ਦੀ ਮਰ ਕੋਈ ਲੈਣ ਨਹੀਂ ਆਇਆ ਮਰ ਇਹਦੇ ਕੇ ਚਲਦੇ ਤਾਂ ਉਹ ਦਿਖ ਸਕਦੇ ਹੋ ਕਿ ਜੰਮੂ ਕਸ਼ਮੀਰ ਪੁਲਿਸ ਜਿਹੜੀ ਹੈ ਮੌਕੇ ਤੇ ਪੁੱਜੀ ਚੁੱਕੀ ਦੀ ਹੈ ਔਰ ਸਥਾਨੀ ਲੋਕ ਵੀ ਜਿਹੜੇ ਨੇ ਇੱਥੇ ਇਸ ਸਮੇਂ ਇਕੱਠੇ ਹੋਈ ਚੁੱਕੇ ਨੇ ਕਿਉਂਕਿ ਜਿਹੜੇ ਸਥਾਨੀ ਲੋਕੇ ਕਨੇ ਐਸੇ ਗੱਲਬਾਤ ਕੀਤੀ ਸੀ ਉਹਦਾ ਸਾਫ ਹੀ ਆਖਣਾ ਹੈ ਕਿ ਕਾਫੀ ਦਿਨ ਦੀ ਜਿਹੜੀ ਸਕੂਟੀ ਜਿਹੜੀ ਇੱਥੇ ਲੱਗੀ ਦੀ ਸੀ ਮਰ ਇਸੇ ਕੋਈ ਲੈਣ ਨਹੀਂ ਆ ਰਹਾ ਮਰ ਜਿੰਨਸ ਆਪਸੀ ਸਾਈਂ ਟੀਵੀ ਚੈਨਲ ਉਪਰ ਖਬਰ ਚਲੀ ਜੰਮੂ ਕਸ਼ਮੀਰ ਪੁਲਿਸ ਜਿਹੜੀ ਸਾਡੇ ਬਿਸ਼ਨਾ ਪੁਲਿਸ ਸਟੇਸ਼ਨ ਦੀ ਪੁਲ ਉਹ ਮੌਕੇ ਦੀ ਪੁੱਜੀ ਚੁੱਕੀ ਦੀ ਹੈ ਤਾਂ ਉਹ ਦਿਖ ਸਕਦਾ ਹੁੰਦੀ ਹੈ ਤਸਵੀਰਾਂ ਵਿੱਚ ਜਿੰਨੇ ਕਰਨੇ ਸਾਂਝੀਆਂ ਕਰਕੇ ਤਾਂ ਉਹ ਦਿਖ ਸਕਦੇ ਕਿ ਪਲੀਜ਼ ਮੌਕੇ ਦੀ ਪੁੱਜੀ ਚੁੱਕੀ ਦੀ ਹੈ ਤਸਵੀਰਾਂ ਤੋਂ ਦਿਖਾ ਦਿਓ ਕਿਉਂਕਿ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਆਪਸੀ ਸਾਈਂ ਟੀਵੀ ਚੈਨਲ ਉੱਪਰ ਜਿਹੜੀ ਵੀ ਕੋਈ ਖਬਰ ਚੱਲੇ ਉਹਦਾ ਅਸਰ ਜ਼ਰੂਰ ਆਉਣਾ ਚਾਹੀਦਾ ਤਾਂ ਦੋਸਤੋ ਤੋਂ ਦਿਖ ਸਕਦੇ ਹੋ ਕਿ ਆਪਸੀ ਸਾਈਂ ਟੀਵੀ ਚੈਨਲ ਉੱਪਰ ਜਿੰਨਾ ਖਬਰ ਚੱਲਦੀ ਹੈ ਉਹਦੇ ਬਾਅਦ ਜੰਮੂ ਕਸ਼ਮੀਰ ਪੁਲਿਸ ਬਿਸ਼ਨਾ ਪੁਲਿਸ ਸਟੇਸ਼ਨ ਦੀ ਪੁਲਿਸ ਜਿਹੜੀ ਹੈ ਇੱਥੇ ਪੁੱਜੀ ਚੁੱਕੀ ਦੀ ਹੈ ਸਕੂਟੀ ਕੀ ਲੈਣੇ ਲਈ ਆਈ ਚੁਕੀ ਦੀ ਹੈ ਦਰਸ਼ਕੋ ਤੋ ਦਿਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀਆਂ ਤੁੰ ਤੱਕ ਪਿਆਰਿਆ ਵੀਡੀਓ ਵੀ ਸ਼ੇਅਰ ਜਰੂਰ ਕਰਦੇ ਜਾਓ ਕਿਉਂਕਿ ਪਲ ਪਲ ਦੀ ਅਪਡੇਟ ਜਿਹੜੀ ਐ ਤੁੰ ਦਾ ਜਰੂਰ ਪਿਆਰਿਆ ਨਾ ਤੋ ਦਿਖ ਸਕਦੇ ਹੋ ਕਿਉਂਕਿ ਕਾਫੀ ਦਿਨ ਇਸ ਸਕੂਟੀ ਜਿਹੜੀ ਹੈ ਇੱਥੇ ਲੱਗੀ ਦੀ ਹੈ ਐਡਮਿਨਿਸਟ੍ਰੇਸ਼ਨ ਕੋਲ ਜਿੰਨਾ ਖਬਰ ਪੁੱਛਦੀ ਹੈ ਉਹਦੇ ਬਾਅਦ ਐਡਮਿਨਿਸਟ੍ਰੇਸ਼ਨ ਹੱਥ ਵਿੱਚ ਆਂਦੀ ਹੈ ਇਸ ਸਕੂਟੀ ਜਿਹੜਾ ਆਪਣੇ ਕਬਜ਼ੇ ਵਿੱਚ ਕੀਤਾ ਜਾ ਦਰਸ਼ਕੋ ਤੋ ਦਿਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀਆਂ ਜੋ ਆ ਯਾਰ ਖਾਂ ਅੰਤ ਤੱਕ ਪਿਆਣੇ ਦੀ ਕੋਸ਼ਿਸ਼ ਕਰਾ ਜੇ ਵੀਡੀਓ ਵੀ ਸ਼ੇਅਰ ਜ਼ਰੂਰ ਕਰ ਦੇ ਯਾਏ ਉਹ ਦਰਸ਼ਕੋ ਇਹ ਤੋਹੀਂ ਤਸੀਲ ਠੇਗੀ ਜੰਮੂ ਕਸ਼ਮੀਰ ਪੁਲਿਸ ਬਿਸ਼ਨਾਹ ਪੁਲਿਸ ਸਟੇਸ਼ਨ ਵੀ ਪਲੀਜ਼ ਜਿਹੜੀ ਮੌਕੇ ਦੀ ਪੁੱਛੀ ਚੁੱਕੀ ਦੀ ਹੈ ਓਰੀ ਜੀ ਸਕੂਟੀ ਜਿਹੜੀ ਹੈ ਦਰਸ਼ਕੋ ਦਿੱਖ ਰਿਹਾ ਲੋਕੀ ਸਕੂਟੀ ਜਿਹਲੇ ਸਥਾਨੀਏ ਲੋਕੇ ਕਨੇ ਆਸੇ ਗਲਵਾਦ ਕੀਤੀ ਤੇ ਹੁੰਦਾ ਸਾਫ ਹੀ ਅਖਣਾ ਕਿ ਤਿੰਨ ਚਾਰ ਦਿਨ ਦੀ ਸਕੂਟੀ ਜਿਹੜੀ ਇੱਥੇ ਲੱਗੀ ਦੀ ਸੀ ਪਰ ਕੋਈ ਲੈਣ ਨਹੀਂ ਆਇਆ ਮਰਜੀਨਾ ਆਪਸੀ ਸਾਂਟੀ ਵੀ ਚੈਨਲ ਉੱਪਰ ਖਬਰ ਚਲੀ ਉਹਦੇ ਬਾਅਦ ਸਕੂਟੀ ਜਿਹੜੀ ਐ ਜੰਮੂ ਕਸ਼ਮੀਰ ਪੁਲਿਸ ਮੌਕੇ ਤੇ ਪੁੱਜਦੀ ਐ ਤੇ ਸਕੂਟੀ ਸਕੂਟੀ ਜਿਹੜੀ ਐ ਜਿਹੜੀ ਐ ਪੀਸੀ ਜਿਹੜੀ ਲੈਣ ਆਈ ਦੀ ਐ ਦਰਸ਼ਕਾ ਤੁਹ ਦਿਖ ਸਕਦੇ ਲਾਈਵ ਤਸਵੀਰਾਂ ਜਿਹੜੀਆਂ ਤੁਹ ਦਿਖਾ ਦਿਓ ਦਰਸ਼ਕੋ ਦਿਖ ਸਕਦੇ ਕੁਝ ਦਿਨ ਪਹਿਲਾਂ ਜਿਹੜੀ ਅਸੀਂ ਖਬਰ ਦਸੀ ਤੋ ਹੈ ਕਿ ਇਹ ਸਕੂਟੀ ਜਿਹੜੀ ਹੈ ਤੇ 3 ਦਿਨ 4 ਦਿਨ ਦੀ ਲੱਗੀ ਦੀ ਹੈ ਪਰ ਉਹਦੇ ਬਾਅਦ ਜੰਮੂ ਕਸ਼ਮੀਰ ਪੁਲਿਸ ਮੋਕੇ ਦੀ ਉੱਝਦੀ ਆ ਤੇ ਸਕੂਟੀ ਜਿਹੜਾ ਤੋ ਦਿਖ ਸਕਦੇ ਹੋ ਕਿ ਗੱਡੀ ਵਿੱਚ ਲੋਡ ਕੀਤਾ ਜਾਦਾ ਹੈ ਪੁਲਿਸ ਸਟੇਸ਼ਨ ਵਿਸ਼ਨਾੜ ਲਈ ਜਾਦਾ ਕਿਉਂਕਿ ਆਪਸੇ ਸਾਡੇ ਟੀਵੀ ਚੈਨਲ ਦਾ ਫਰਜੀ ਹੁੰਦਾ ਕਿ ਜਿਹੜੀ ਵੀ ਕੋਈ ਅਸ ਖਬਰ ਕਰਚੇ ਉਹਦਾ ਥੋੜਾ ਬਹੁਤਾ ਅਸਰ ਜ਼ਰੂਰ ਹੋਏ ਛੋਟੀ ਲਈ ਪਰੇਸ਼ਾਨ ਹੈ ਬੜਾ ਪਿਛਲੇ 3 ਦਿਨ ਦੀ ਸਕੂਟੀ ਲੱਗੀ ਦੀ ਤੇ ਇਸੇ ਮੀਡੀਆ ਦੇ ਜ਼ਰੀਏ ਵੀ ਇਹ ਸਕੂਟਰੀ ਦਾ ਕੀਤਾ ਤੇ ਬੜੀ ਜਲਦੀ ਬਿਸ਼ਨਾਹ ਪੁਲਿਸ ਇਸੇ ਆਖੇ ਦਾ ਤੇ ਉਹਨੇ ਬੜੀ ਜਲਦੀ ਐਕਸ਼ਨ ਲਿਆ ਤੇ ਉਹ ਸਕੂਟਰੀ ਪੁਲਿਸ ਦੇ ਵੱਲੇ ਕੀਤੀ ਇਸੇ ਉਹਦੇ ਕਬਜ਼ੇ ਦੇ ਵਿੱਚ ਸਕੂਟਰੀ ਕੀਤੀ ਕਿੰਨੇ ਦਿਨ ਦੇ ਲੱਗੇ ਸੀ ਸਰ ਪਿਛਲੇ 3 ਦਿਨ ਦੀ ਸਕੂਟਰੀ ਇਸ ਜਗ੍ਹਾ ਤੇ ਲੱਗੀ ਸ਼ੁਕਰੀਆ ਦਾ ਕਰਦੇ ਹਾਂ ਅਸੀਂ ਪੁਲਿਸ ਦਾ ਬਹੁਤ-ਬਹੁਤ ਸ਼ੁਕਰੀਆ ਕਰਦੇ ਹਾਂ ਕਿ ਉਹਨੇ ਆਪਣੇ ਕਬਜ਼ੇ ਦੇ ਵਿੱਚ ਇਹ ਸਕੂਟਰੀ ਲਈ ਇਸੇ ਬਹੁਤ-ਬਹੁਤ ਸ਼ੁਕਰੀਆ ਸਾਫ ਤੋਂ 30 ਤੱਕ ਬਿਸ਼ਨਾਹ ਪੁਲਿਸ ਜਿਹੜੀ ਇਸ ਟਾਈਮ ਮੌਕੇ ਦੀ ਆਈ ਚੁੱਕੀ ਦੀ ਤੇ ਸਕੂਟਰੀ ਜਿਹੜਾ ਆਪਣੀ ਗੱਡੀ ਵਿੱਚ ਲੋਡ ਕੀਤਾ ਯਾਦ ਆ ਲਾਈਵ ਤਸਵੀਰਾਂ ਜਿਹੜੀਆਂ ਆਪਸੀ ਸਾਇ ਅਸਤੂਜ਼ਰ ਪਿਆਦਿਆਂ ਵੀਡੀਓ ਵੀ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਅਸਬੀਤ ਹੁੰਦਾ ਕਿ ਇੱਕ ਅਪੀਲ ਹੋਰ ਕਰਕੇ ਅਗਰ ਇਹ ਤੁੰਦੇ ਕਰਦੇ ਬਾਹਰ ਵੀ ਕੋਈ ਕੋਈ 2-3 ਦਿਨ ਦੀ ਕੋਈ ਸਕੂਟੀ ਮੋਟਰਸਾਈਕਲ ਜਾਂ ਕੋਈ ਹੋਰ ਹੀ ਕੋਈ ਬਾਈਕ ਵਗੈਰਾ ਕੋਈ ਲਾਂਦਾ ਹੈ ਤੇ ਉਹਦਾ ਜ਼ਰੂਰ ਜੰਮੂ ਕਸ਼ਮੀਰ ਪੁਲਿਸ ਦੀ ਇਨਫਾਰਮੇਸ਼ਨ ਜ਼ਰੂਰ ਦਿਆ ਕਰੋ ਅਸਵਾ ਤੋ ਦੇਖ ਸਕਦਾ ਲਾਈਵ ਤਸਵੀਰਾਂ ਜਿਹੜੀਆਂ ਉਹ ਦਿਖਾ ਦਿਓ ਬਿਸ਼ਨਾ ਪਲੀ ਸਟੇਸ਼ਨ ਨੇ ਸਕੂਟੀ ਲਈ ਹੈ ਯਾਰ ਕਿਉਂਕਿ ਅਸੀਂ ਇਹ ਖਬਰ ਚ ਦੱਸਿਆ ਕਿ ਜੇ ਕਿਸੇ ਵੀ ਸਕੂਟੀ ਹੈ ਤੁਸੀਂ ਪਛਾਣੋ ਉਹਦੇ ਬਾਅਦ ਜਿੱਨਾ ਜੰਮੂ ਕਸ਼ਮੀਰ ਪੁਲਿਸ ਜਨਾਬ ਪੁਲਿਸ ਸਟੇਸ਼ਨ ਕੀ ਪਤਾ ਲੱਗਦਾ ਮੌਕੇ ਦੇ ਇਥੇ ਆਂਦੀ ਹੈ ਤੇ ਸਕੂਟੀ ਜਿਹੜਾ ਦਰਸ਼ਕੋ ਤਾਂ ਦੇਖ ਸਕੋ ਵੀਡੀਓ ਵੀ ਸ਼ੇਅਰ ਜ਼ਰੂਰ ਕਰਦੇ ਜਾਓ ਕਿ ਜਿੰਨੇ ਵੀ ਸਾਡੇ ਦਰਸ਼ਕਾਂ ਨੂੰ ਉਹਦੇ ਕੋਲੇ ਖਬਰ ਪਹੁੰਚੀ ਸਕੇ ਕਿ ਦੱਸਿਆ ਜਾਦਾ ਕਿ ਤਿੰਨ ਚਾਰ ਦਿਨ ਦੀ ਸਕੂਟੀ ਜਿਹੜੀ ਹੈ ਇਥੇ ਲੱਗੀ ਦੀ ਸੀ ਮਰੇ ਸਕੂਟੀ ਨੂੰ ਜੰਮੂ ਕਸ਼ਮੀਰ ਪੁਲਿਸ ਨੇ ਆਪਣੇ ਕਬਜ਼ੇ ਚ ਲੈ ਲਿਆ ਲਾਈਵ ਤਸਵੀਰਾਂ ਜਿਹੜੀਆਂ ਉਹ ਦਿੱਸ ਰਹੀ ਸਕੂਟੀ ਗਿਸ਼ਨਾਪ ਪੁਲਿਸ ਸਟੇਸ਼ਨ ਲਿਆ ਜਾ ਰਹਾ ਹੈ ਵੀਡੀਓ ਵੀ ਸ਼ੇਅਰ ਜ਼ਰੂਰ ਕਰਿਓ